ਤਾਂ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਅਮਰੀਕਾ ਨੇ ਈਰਾਨ ਦੇ ਉੱਪਰ ਹਮਲਾ ਕਰ ਦਿੱਤਾ ਹੈ ਤੇ ਉਸ ਤੋਂ ਬਾਅਦ ਟਵੀਟ ਵੀ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਖੁਦ ਲਾਈਵ ਆ ਕੇ ਇਸ ਹਮਲੇ ਦੀ ਜਾਣਕਾਰੀ ਜਿਹੜੀ ਹੈ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਈਰਾਨ ਲਗਾਤਾਰ ਇਜ਼ਰਾਈਲ ਤੇ ਹਮਲਾ ਕਰ ਰਿਹਾ ਸੀ, ਹੁਣ ਜੇਕਰ ਹੁਣ ਵੀ ਨਾ ਹਟਿਆ ਤਾਂ ਫਿਰ ਅਸੀਂ ਹਮਲਾ ਕਰ ਦਿਆਂਗੇ। ਔਰ ਨਾਲ ਹੀ ਨਾਲ ਤੁਹਾਨੂੰ ਦੱਸ ਦੇ ਕਿ ਹਮਲੇ ਦੀ ਐਕਸਕਲੂਸਿਵ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਹੈ ਕਿ ਕਿਵੇਂ ਈਰਾਨ ਦੇ ਤਿੰਨ ਪਰਮਾਣੂ ਥਾਵਾਂ ਨੂੰ ਅਹ, ਜਿਹੜਾ ਨਿਸ਼ਾਨਾ ਬਣਾਇਆ ਗਿਆ ਸੀ ਤੇ ਉਸ ਤੋਂ ਬਾਅਦ ਨਸ਼ਟ ਕਰ ਦਿੱਤਾ ਗਿਆ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਅਹ, ਜਿਹੜੀਆਂ ਈਰਾਨ ਦੇ ਉੱਪਰ ਹਮਲਾ ਕੀਤਾ ਗਿਆ ਹੈਗਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਇਹ ਟਵੀਟ ਵੀ ਹੈਗਾ, ਉਹਨਾਂ ਨੇ ਦੱਸਿਆ ਹੈਗਾ ਕਿ ਅਸੀਂ ਤਿੰਨ ਨਿਊਕਲੀਅਰ ਥਾਵਾਂ ਨੂੰ ਤਬਾਹ ਕਰ ਦਿੱਤਾ ਹੈ ਔਰ ਇਹ ਤਬਾਹ ਕਰਨ ਦੀਆਂ ਵੀਡੀਓਜ਼ ਵੀ ਸਾਹਮਣੇ ਆਈਆਂ ਨੇ। ਐਕਸਕਲੂਸਿਵ ਵੀਡੀਓ ਅਸੀਂ ਦਿਖਾ ਰਹੇ ਹਾਂ, ਐਕਸਕਲੂਸਿਵ ਵੀਡੀਓ, ਜਿਸ ਵੀਡੀਓ ਦੇ ਵਿੱਚ ਈਰਾਨ ਦੇ ਤਿੰਨ ਟਿਕਾਣੇ ਜਿਹੜੇ ਹੈ, ਪਰਮਾਣੂ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਔਰ ਤਬਾਹ ਕਰ ਦਿੱਤਾ ਗਿਆ। ਆ ਅਮਰੀਕੀ ਫਾਈਟਰ ਜੈਟ ਹੈ ਜਿਨ੍ਹਾਂ ਨੂੰ ਅ, ਹਮਲੇ ਦੇ ਵਾਸਤੇ ਤਿਆਰ ਕਰਕੇ ਭੇਜਿਆ ਗਿਆ ਸੀ ਔਰ ਧੰਨਵਾਦ ਵੀ ਕੀਤਾ ਗਿਆ ਡੋਨਾਲਡ ਟਰੰਪ ਦੇ ਵੱਲੋਂ ਕਿ ਅ, ਅਮਰੀਕਾ ਵਰਗੀ ਫੌਜ ਜਿਹੜੀ ਹੈ ਉਹ ਹੋਰ ਕਿਤੇ ਵੀ ਨਹੀਂ ਹੈਗੀ ਔਰ ਬਕਾਇਦਾ ਅਮਰੀਕੀ ਫੌਜ ਦਾ ਧੰਨਵਾਦ ਕੀਤਾ ਗਿਆ ਹੈ। ਤਾਂ ਜੰਗ ਛਿੜ ਚੁੱਕੀ ਹੈ।